transport department 'ਚ ਵਾਹਨਾਂ ਅਤੇ driving licence ਦੇ ਨਾਲ ਸੰਬੰਧਿਤ ਕਿਸੇ ਤਰ੍ਹਾਂ ਦੇ ਵੀ ਕੰਮ ਸ਼ੁੱਕਰਵਾਰ ਤੋਂ ਅਗਲੇ ਪੰਜ ਦਿਨ ਤੱਕ ਹੈ ਜਿਹੜੇ ਉਹ ਨਹੀਂ ਹੋਣਗੇ। ਇਸ ਦੌਰਾਨ ਬਿਨੈਕਾਰਾਂ ਨੂੰ ਜਿਹੜਾ ਅਗਲੇ ਪੰਜ ਦਿਨ ਤੱਕ ਆਰਟੀਓ ਦਫ਼ਤਰ ਦੇ ਵਿੱਚ ਜਿਹੜਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇਗਾ। ਅਸਲ ਦੇ ਵਿੱਚ transport department ਨੇ ਜਿਹੜਾ ਵਾਹਨ ਅਤੇ ਸਾਰਥੀ ਪੋਰਟਲ ਜਿਹੜੀ ਆਨਲਾਈਨ ਪੇਮੈਂਟ ਦੇ ਗੇਟਵੇ ਦੇ ਵਿੱਚ ਬਦਲਾਵ ਕਰ ਰਹੇ ਨੇ। ਇਸ ਪ੍ਰਕਿਰਿਆ ਦੇ ਵਿੱਚ transport department ਨੂੰ ਪੰਜ ਦਿਨ ਦਾ ਜਿਹੜਾ ਉਹ ਸਮਾਂ ਲੱਗੇਗਾ। ਡਿਪਾਰਟਮੈਂਟ ਨੇ ਬਕਾਇਦਾ ਆਪਣੀ ਵੈਬਸਾਈਟ ਉੱਤੇ ਲੋਕਾਂ ਨੂੰ ਇਸ ਸੰਬੰਧੀ ਜਿਹੜਾ ਸੂਚਿਤ ਕਰ ਦਿੱਤਾ ਹੈ। transport department ਨੇ ਸਪਸ਼ਟ ਕੀਤਾ ਹੈ ਕਿ ਚੌਦਾਂ ਜੂਨ ਤੋਂ ਲੈ ਕੇ ਅਠਾਰਾਂ ਜੂਨ ਤੱਕ ਜਿਨ੍ਹਾਂ ਦਸਤਾਵੇਜ਼ਾਂ ਦੀ ਵੈਲਿਡਿਟੀ ਖਤਮ ਹੋ ਰਹੀ ਹੈ, ਉਹ ਉੱਨੀ ਜੂਨ ਤੱਕ ਵੈਲਿਡ ਜਿਹੜੇ ਉਹ ਮੰਨੇ ਜਾਣਗੇ। ਪੰਜਾਬ ਸਰਕਾਰ ਦੇ ਵਿੱਤ ਵਿਭਾਗ ਨੇ ਸਾਰੇ ਵਿਭਾਗਾਂ ਨੂੰ ਆਨਲਾਈਨ ਪੇਮੈਂਟ ਦਾ ਗੇਟਵੇ ਬਦਲਣ ਦੇ ਨਿਰਦੇਸ਼ ਜਿਹੜੇ ਉਹ ਦਿੱਤੇ ਨੇ। ਵਿੱਤ ਵਿਭਾਗ ਨੇ ਆਨਲਾਈਨ ਪੇਮੈਂਟ ਦਾ ਗੇਟਵੇ I F M S Punjab ਤੋਂ ਕਲਾਊਡ ਟੂ ਡਾਟਾ ਸੈਂਟਰ ਪੰਜਾਬ 'ਚ ਸ਼ਿਫਟ ਕਰਨ ਲਈ ਕਿਹਾ ਸੀ, ਪਰ ਡਿਪਾਰਟਮੈਂਟ ਨੇ ਇਸ ਨੂੰ ਜਿਹੜਾ ਉਹ ਸ਼ਿਫਟ ਨਹੀਂ ਕੀਤਾ ਸੀ। ਵਿੱਤ ਵਿਭਾਗ ਦੀ ਜਿਹੜੀ ਸਖਤੀ ਤੋਂ ਬਾਅਦ ਹੈ, ਡਿਪਾਰਟਮੈਂਟ ਨੇ ਹੁਣ ਆਨਲਾਈਨ ਪੇਮੈਂਟ ਗੇਟਵੇ ਨੂੰ ਸ਼ਿਫਟ ਕਰਨ ਦਾ ਜਿਹੜਾ ਕੰਮ ਸ਼ੁਰੂ ਕਰ ਦਿੱਤਾ ਹੈ। ਸ਼ਿਫਟਿੰਗ ਦੇ ਦੌਰਾਨ ਵਿਭਾਗ ਨੇ ਚੌਦਾਂ ਜੂਨ ਸ਼ਾਮ ਸਾਢੇ ਛੇ ਵਜੇ ਤੋਂ ਲੈ ਕੇ ਅਠਾਰਾਂ ਜੂਨ ਸ਼ਾਮ ਸੱਤ ਵਜੇ ਤੱਕ ਜਿਹੜਾ ਇਹ ਵਾਹਨ ਅਤੇ ਸਾਥੀ ਪੋਰਟਲ ਆ, ਇਹਨੂੰ ਬੰਦ ਰੱਖਣ ਦਾ ਜਿਹੜਾ ਫੈਸਲਾ ਲਿਆ ਹੈ। ਇਸ ਦੌਰਾਨ driving licence ਅਤੇ ਵਾਹਨਾਂ ਦੀ ਆਰਸੀ ਨਾਲ ਸੰਬੰਧਿਤ ਜਿਹੜਾ ਕੋਈ ਵੀ ਕੰਮ ਹੈ, ਉਹ ਨਹੀਂ ਹੋਣਗੇ। ਇਹੀ ਨਹੀਂ, ਇਸ ਦੌਰਾਨ ਕੋਈ ਵੀ ਸਲਾਟ ਵੀ ਜਿਹੜਾ ਉਹ ਬੁੱਕ ਨਹੀਂ ਕਰ ਸਕੇਗਾ।